ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਕਿ ਜੀ ਅਸੀਂ ਬੜੇ ਪੱਕੇ ਪੈਰੀ ਪਰਚਾ ਦਰਜ ਕੀਤਾ, ਸਾਡੇ ਕੋਲ ਬੜੇ ਸਬੂਤ ਨੇ, ਉਹ ਅਦਾਲਤ ਦੇ ਵਿੱਚ ਪਿਛਲੇ 20 ਦਿਨਾਂ ਤੋਂ ਬੇਲ ਐਪਲੀਕੇਸ਼ਨ ਤੇ ਬਹਿਸ ਨਹੀਂ ਕਰ ਰਹੀ, ਪਰ ਅਖਬਾਰ ਹੋਵੇ ਜਾਂ ਨਿਊਜ਼ ਚੈਨਲ ਹੋਣ, ਉਹਨਾਂ 'ਚ ਖਬਰਾਂ ਪਲਾਂਟ ਕਰਨ ਦੇ ਉੱਤੇ ਲੱਗੀ ਹੈ। ਪਹਿਲਾਂ 29 ਮੋਬਾਈਲ ਉਹ ਨਹੀਂ ਲੱਭੇ, ਫਿਰ 141 ਕਰੋੜ ਉਹ ਨਹੀਂ ਲੱਭਿਆ, ਫਿਰ ਇਹ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਸੀ, ਉਹ ਨਹੀਂ ਲੱਭੀ, ਫਿਰ 1000 ਏਕੜ। ਹੁਣ ਅੱਜ ਇੱਕ ਹੋਰ ਸ਼ਗੂਫਾ ਛੱਡਤਾ, ਕਹਿੰਦੇ ਜੀ ਜਿਹੜੇ ਰਣਜੀਤ ਗਿੱਲ ਗਿਲਕੋ ਵਾਲੇ ਨੇ, ਉਹਨਾਂ ਦੇ ਘਰੇ ਜਿਹੜੀ ਰੇਡ ਹੋਈ ਹੈ ਉਹ ਤਾਂ ਕੀਤੀ ਗਈ ਹੈ ਕਿ ਉਹਨਾਂ ਦੇ ਤਾਰ ਬਿਕਰਮ ਮਜੀਠੀਆ ਨਾਲ ਜੁੜ ਰਹੇ ਨੇ। ਮੈਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਰਣਜੀਤ ਗਿੱਲ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੇ ਬੜੇ ਦਿਨ ਹੋ ਗਏ, ਔਰ ਵਿੱਚ ਦੀ ਤਾਂ ਰੌਲਾ ਪਿਆ ਸੀ ਕਿ ਰਣਜੀਤ ਗਿੱਲ ਆਮ ਆਦਮੀ ਪਾਰਟੀ ਜਾ ਰਹੇ ਨੇ, ਜਦੋਂ ਇਹਨਾਂ ਦੀ ਆਪਦੀ ਵਿਧਾਇਕ ਨਾਰਾਜ਼ ਹੋ ਕੇ ਅਸਤੀਫਾ ਦੇ ਗਈ ਸੀ, ਜਿਹਨੂੰ ਸਾਰੀ ਆਮ ਆਦਮੀ ਪਾਰਟੀ ਮਨਾ ਰਹੀ ਸੀ, ਉਦੋਂ ਤੱਕ ਤਾਂ ਰੇਡ ਹੋਈ ਨਹੀਂ। ਹੁਣ ਰਣਜੀਤ ਗਿੱਲ ਰਾਤ ਬੀਜੇਪੀ 'ਚ ਚਲੇ ਗਏ, ਅੱਜ ਸਵੇਰੇ ਉਹਨਾਂ ਦੇ ਘਰੇ ਰੇਡ ਹੋ ਕੇ ਅਕੇ ਜੀ ਹੁਣੇ ਤਾਰ ਬਿਕਰਮ ਮਜੀਠੀਆ ਦੇ ਕੇਸ ਨਾਲ ਜੁੜਦੇ ਨੇ। ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਬੜੇ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕਿ ਰਣਜੀਤ ਗਿੱਲ ਦੀ ਕਿਸੇ ਵੀ ਕੋਈ ਕੰਪਨੀ 'ਚ, ਕਿਸੇ ਵੀ ਕਿਸੇ ਕਾਲਨੀ 'ਚ ਬਿਕਰਮ ਮਜੀਠੀਆ ਦੀ 1 ਰੁਪਏ ਦੀ ਇਨਵੈਸਟਮੈਂਟ ਦਿਖਾ ਦਿਓ, ਮੈਂ ਚੈਲੰਜ ਕਰਦਾ। ਇਹ ਖਹਿੜਾ ਮਾਨ ਸਾਹਿਬ ਇਦਾਂ ਨਹੀਂ ਛੁੱਟਣਾ। ਹੁਣ ਮੈਨੂੰ ਲੱਗਦਾ ਵੀ ਤੁਹਾਡੇ ਕੋਲ ਇੱਕੋ ਚੀਜ਼ ਰਹਿ ਗਈ ਕਿ ਜਿਹੜੀ ਡੋਨਲਡ ਟਰੰਪ ਦੀ ਅਮਰੀਕਾ 'ਚ ਇਲੈਕਸ਼ਨ ਹੋਈ ਸੀ, ਉਹਦੇ 'ਚ ਵੀ ਕਹਿ ਦਿਓ ਕਿ ਬਿਕਰਮ ਮਜੀਠੀਆ ਦੀ ਇਨਵੈਸਟਮੈਂਟ ਹੈ, ਤਾਂ ਹੀ ਡੋਨਲਡ ਟਰੰਪ ਯੂਐਸ ਦਾ ਪ੍ਰੈਜ਼ੀਡੈਂਟ ਬਣ ਗਿਆ। ਔਰ ਵਿਜੀਲੈਂਸ ਦੀ ਇੱਕ ਟੀਮ ਹੁਣ ਅਮਰੀਕਾ ਨੂੰ ਤੋਰ ਦਿਓ, ਕਿਉਂਕਿ ਵਿਚਾਰੇ ਥੱਕ ਗਏ ਬਹੁਤ, ਉਰੇ ਤਾਂ ਲੱਭ ਕੁਛ ਨਹੀਂ ਰਿਹਾ, ਜ਼ੋਰ ਲੱਗ ਗਿਆ ਸਰਕਾਰ ਦਾ ਸਾਰਾ, ਲੱਭਿਆ ਕੁਛ ਹੈ ਨਹੀਂ। ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਤਾਂ ਇਹਨਾਂ ਦੀ ਛੁੱਟੀ ਹੋ ਜਾਊਗੀ, ਨਾਲੇ ਤੁਹਾਡਾ ਖਹਿੜਾ ਛੁੱਟ ਜੂਗਾ ਜੀ ਅਮਰੀਕਾ ਭੇਜੇ ਸੀ, ਉੱਥੇ ਵੀ ਕੁਛ ਨਹੀਂ ਲੱਭਿਆ। ਸੋ ਇਹ ਜਿਹੜੀਆਂ ਹਵਾ ਹਵਾਈ ਗੱਲਾਂ, ਇਹ ਜਿਹੜੀਆਂ ਮਨੋਹਰ ਕਹਾਣੀਆਂ ਇਹ ਵਿਜੀਲੈਂਸ ਬਣਾ ਰਹੀ ਹੈ, ਔਰ ਖਾਸ ਕਰਕੇ ਇਹਨਾਂ ਦੇ ਬੁਲਾਰੇ ਲੱਗੇ ਨੇ। ਮੈਂ ਇਹਨਾਂ ਦੇ ਬੁਲਾਰਿਆਂ ਨੂੰ ਸਿੱਧਾ ਜਿਹਾ ਸਵਾਲ ਕਰਦਾ ਕਿ ਤੁਹਾਨੂੰ ਪਤਾ ਅੱਜ ਪੰਜਾਬ ਦੇ ਹਾਲਾਤ ਕੀ ਨੇ? ਪੰਜਾਬ ਦੇ ਵਿੱਚ ਤਾਂ ਆਏ ਦਿਨ ਗੈਂਗਸਟਰ ਕਿਸੇ ਨਾ ਕਿਸੇ ਨੂੰ ਮਾਰ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਕੱਲ ਜਿੱਥੇ ਅਰਵਿੰਦ ਕੇਜਰੀਵਾਲ ਤੁਰੇ ਫਿਰਦੇ ਸੀ, ਜਿਨ੍ਹਾਂ ਦੇ ਘਰੇ ਗਏ ਸੀ ਕੱਪੜਾ ਵਪਾਰੀ ਦੇ, ਉਹਨਾਂ ਦੀ ਮੌਤ ਲਈ ਤਾਂ ਸਰਕਾਰ ਆਪ ਜ਼ਿੰਮੇਵਾਰ ਹੈ। ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਹੈ, ਵਪਾਰੀ ਉਰੋਂ ਛੱਡ ਕੇ ਬਾਹਰ ਜਾਣਾ ਚਾਹੁੰਦੇ ਨੇ। ਪਹਿਲਾਂ ਪੰਜਾਬ ਕੰਨੀ ਧਿਆਨ ਦਿਓ। ਇਕਨੋਮਿਕ ਤੌਰ ਤੇ ਪੰਜਾਬ ਬਹੁਤ ਪਿੱਛੇ ਚਲਾ ਗਿਆ। ਔਰ ਡਰੱਗ ਦਾ ਮੈਂ ਇਹਨਾਂ ਦੇ ਬੁਲਾਰਿਆਂ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਡਰੱਗ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤੁਹਾਡੀ ਸਰਕਾਰ ਦੇ ਮੱਥੇ ਤੇ ਕਲੰਕ ਲਾਇਆ ਕਿ ਇਦਾਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਹੀ ਡਰੱਗ ਟ੍ਰੇਡ 'ਚ ਮਿਲੀ ਹੈ, ਤਾਂ ਹੀ ਡੀਜੀਪੀ ਤੋਂ ਮਾਫੀ ਮੰਗਾਈ ਹੈ। ਔਰ ਡਰੱਗ ਦੇ ਹਾਲਾਤ ਗਵਰਨਰ ਸਾਹਿਬ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਛੋਟੇ ਬੱਚਿਆਂ ਤੱਕ ਪਹੁੰਚ ਗਿਆ। ਉਹ ਗੱਲਾਂ ਤੇ ਜਵਾਬ ਨਾ ਦੇ ਕੇ ਇਹ ਜਿਹੜੀਆਂ ਮਨੋਹਰ ਕਹਾਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਹੈ, ਇਹਨਾਂ ਚੋਂ ਕੱਖ ਨਹੀਂ ਲੱਭਣਾ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਹੁਣ ਇਹ ਗੱਲ ਤੋਂ ਭੱਜਿਓ ਨਾ, ਜਿੱਦਾਂ 1000 ਏਕੜ ਤੋਂ ਭੱਜ ਗਏ, ਜਿੱਦਾਂ 540 ਕਰੋੜ ਜਿਹੜੀ ਕਲੀਅਰ ਵਾਟਰ ਕੈਪੀਟਲ ਹੈ, ਜਿਹਨੂੰ ਅੱਗੇ ਪਹਿਲਾਂ ਬਿਕਰਮ ਮਜੀਠੀਆ ਦੀ ਦੱਸਦੇ ਸੀ, ਹੁਣ ਬੁਲਾਉਂਦੇ ਕਿਉਂ ਨਹੀਂ ਉਹਨੂੰ? ਕਲੀਅਰ ਵਾਟਰ ਕੈਪੀਟਲ ਨੂੰ ਕਿਉਂ ਨਹੀਂ ਉਹਨੂੰ ਸੰਮਨ ਕੱਢਦੇ? ਕੀ ਹੁਣ ਪਤਾ ਲੱਗ ਗਿਆ ਵੀ ਉਹ ਅਮਰੀਕਾ ਦੇ ਗੋਰੇ ਦੀ ਹੈ ਤੇ ਉਹ ਐਡੀ ਵੱਡੀ ਕੰਪਨੀ ਹੈ ਕਿ 50,000 ਕਰੋੜ ਉਹਦਾ ਕੱਲਾ ਏਸ਼ੀਆ 'ਚ ਹੈ। ਜੇ ਉਹੀ ਜੀ ਕੰਪਨੀ ਨੂੰ ਸੱਦ ਲਿਆ ਤਾਂ ਅਗਲੇ ਸਰਕਾਰ ਮੁੱਧੀ ਮਾਰ ਦੇਣਗੇ। ਉਹਨੂੰ ਬੁਲਾ ਕੇ ਤਾਂ ਦਿਖਾਓ ਨਾ। ਹੁਣ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਨਾਂ ਲੈਂਦੇ? ਸੋ ਇਸੇ ਤਰੀਕੇ ਹੁਣ ਆ ਜਿਹੜੀ ਰੇਡ ਹੈ ਕਿ ਜੀ ਬਿਕਰਮ ਮਜੀਠੀਏ ਦੇ ਤਾਰ ਜੁੜਦੇ ਨੇ। ਬਿਕਰਮ ਮਜੀਠੀਏ ਦੇ ਤਾਰ ਤੁਸੀਂ ਮੈਨੂੰ ਲੱਗਦਾ ਡੋਨਲਡ ਟਰੰਪ ਤੱਕ ਵੀ ਜੋੜ ਲਓ, ਲੱਭਣਾ ਤੁਹਾਨੂੰ ਕੱਖ ਨਹੀਂ। ਪਰ ਹੁਣ ਇਹ ਜਿਹੜੀ ਗੱਲ ਅੱਜ ਕਹੀ ਹੈ, ਫੇਰ ਚੈਲੰਜ ਹੈ ਵੀ ਹੁਣ ਇਹ ਤੋਂ ਯੂ ਟਰਨ ਨਾ ਲਿਓ, ਇਹ ਤੋਂ ਭੱਜਿਓ ਨਾ, ਇਹਨੂੰ ਸਾਬਤ ਕਰ ਦਿਓ।